ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਜੁੜੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube ਤੇ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ, ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ ਇਸ ਪਿੰਡ ਨੂੰ, ਤੇ ਬਾਈ ਸੁਖਦੇਵ ਓਨਰ ਨੇ। ਬਾਈ ਸੁਖਦੇਵ ਦੇ ਕੋਲ ਪਹੁੰਚੇ ਆ ਦੋਸਤੋ ਤੇ ਦੋ ਇੱਕ ਦੋ ਮੱਝਾਂ ਦਿਖਾਵਾਂਗੇ ਦੋਸਤੋ, ਜਿਨ੍ਹਾਂ ਵਿੱਚ ਇੱਕ ਝੋਟੀ ਆ ਤੇ ਪ੍ਰੋਪਰ ਪੂਰੀ ਇਨਫੋਰਮੇਸ਼ਨ ਕੀ ਆ, ਤੇ ਉਸ ਤੋਂ ਬਾਅਦ ਦੋਸਤੋ ਤੁਹਾਨੂੰ ਦੋ ਵਹਿੜਾਂ ਵੇਖਣ ਦੇ ਵਿੱਚ ਮਿਲਣਗੀਆਂ। ਇੱਕ ਦੋਸਤੋ ਕ੍ਰਾਸ ਐਚ ਐਫ ਹੈਗੀ ਆ, ਇੱਕ ਵਹਿੜ ਜਿਹੜੀ ਹੈਗੀ ਦੋਸਤੋ ਤਕਰੀਬਨ ਬਹੁਤ ਟਾਈਮ ਬਾਅਦ ਜਿਹੜੀ ਇਹੋ ਜਿਹੀ ਵਹਿੜ ਤੁਸੀਂ ਵੇਖੀ ਹੋਵੇਗੀ ਤਕਰੀਬਨ, ਤੇ ਆਪਣੇ ਚੈਨਲ ਦੇ ਉੱਪਰ ਦੋਸਤੋ ਪਹਿਲੀ ਵਾਰੀ ਆਪਾਂ ਅਪਡੇਟ ਦੇ ਰਹੇ ਹਾਂ ਇਸ ਵਹਿੜ ਦੀ। ਲਾਲ ਐਂਗਸ ਦੋਸਤੋ ਜਿਹੜੀ ਇਹ ਵਹਿੜ ਆ, ਰੈੱਡ ਐਂਗਸ ਆਪਾਂ ਕਹਿ ਦਿੰਦੇ ਆ, ਤਕਰੀਬਨ ਬਾਹਰਲੇ ਦੇਸ਼ਾਂ ਦੀ ਜਿਹੜੀ ਬਰੀਡ ਆ ਦੋਸਤੋ। ਤੇ ਬਾਈ ਸੁਖਦੇਵ ਹੋਣਾ ਦੇ ਕੋਲ ਜਿਹੜੀ ਇੱਕ ਵਿਲੱਖਣ ਜਿਹੀ ਚੀਜ਼ ਆਈ ਸੀਗੀ, ਤੇ ਉਹ ਵੀ ਪੂਰੀ ਇਨਫੋਰਮੇਸ਼ਨ ਬਾਈ ਤੋਂ ਆਪਾਂ ਲਵਾਂਗੇ, ਕੀ ਡਿਟੇਲ ਹੈਗੀ ਇਸ ਵਹਿੜ ਦੀ। ਤੇ ਖੂਬਸੂਰਤ ਜਿਹੜੀ ਦੋਸਤੋ ਵਹਿੜ ਤੁਹਾਨੂੰ ਵੇਖਣ ਦੇ ਵਿੱਚ ਮਿਲ ਮਿਲੇਗੀ, ਤੇ ਜਿਹੜੇ ਵੀਰ ਸ਼ੌਕੀਨ ਹੋਣ ਖਾਸ ਤੌਰ ਤੇ ਇਹ ਵਹਿੜ ਤੁਸੀਂ ਲੈ ਕੇ ਜਾ ਸਕਦੇ ਜੇ, ਬਿਲਕੁਲ ਵਿਕਾਊ ਆ, ਸੇਲ ਦੀ ਅਵੇਲੇਬਿਲਟੀ ਹੈਗੀ ਆ। ਤੇ ਬਾਕੀ ਬਾਈ ਸੁਖਦੇਵ ਨੂੰ ਤੁਸੀਂ ਜਾਣਦੇ ਹੋ ਦੋਸਤੋ ਸਾਰੇ ਵੀਰ। ਤੇ ਦੋ ਮੱਝਾਂ ਦੀ ਆਪਾਂ ਡਿਟੇਲ ਪਹਿਲਾਂ ਤੁਹਾਡੇ ਨਾਲ ਸਾਂਝੀ ਕਰਨੀ ਆ, ਉਸ ਤੋਂ ਬਾਅਦ ਤੁਹਾਨੂੰ ਪ੍ਰੋਪਰ ਇਨਫੋਰਮੇਸ਼ਨ ਦੋ ਵਹਿੜਾਂ ਜਿਹੜੀਆਂ ਹੈਗੀਆਂ ਨੇ ਉਹ ਵੀ ਬਿਲਕੁਲ ਇਸੇ ਵੀਡੀਓ ਦੇ ਵਿੱਚ ਤੁਹਾਨੂੰ ਇਨਫੋਰਮੇਸ਼ਨ ਕਵਰ ਕਰਕੇ ਦਵਾਂਗੇ। ਤੇ ਜਿਹੜਾ ਵੀ ਨਗ ਤੁਹਾਨੂੰ ਪਸੰਦ ਹੋਵੇ, ਤੁਸੀਂ ਖਾਸ ਤੌਰ ਤੇ ਬਾਈ ਦੇ ਨਾਲ ਗੱਲਬਾਤ ਕਰਕੇ ਉਹ ਖਰੀਦ ਸਕਦੇ ਜੇ। ਚੱਲਦੇ ਹਾਂ ਬਾਈ ਸੁਖਦੇਵ ਦੇ ਕੋਲ ਵਧੇਰੇ ਜਾਣਕਾਰੀ ਦੇ ਲਈ। ਸਭ ਤੋਂ ਪਹਿਲਾਂ ਬਾਈ ਸੁਖਦੇਵ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਐ ਵਧੀਆ ਜੀ, ਮੇਰਾ ਗੁਰੂ ਰਾਮਦਾਸ ਦੀਆਂ ਵਧੀਆ।
ਹੋਰ ਕਾਇਮ ਹੋ? ਸ਼ੁਕਰ ਆ ਜੀ। ਤੇ ਬਾਈ ਸੁਖਦੇਵ, ਅੱਜ ਦੋ ਪਸ਼ੂ ਤਾਂ ਆਪਣੇ ਕੋਲ ਮੱਝਾਂ ਦੇ ਵਿੱਚ ਆ ਜੀ।
ਹਾਂ, ਦੋ ਵੈੜਾਂ।
ਠੀਕ ਆ ਜੀ।
ਹਾਂ, ਜਿਸ ਤਰ੍ਹਾਂ ਨੇ ਨਾ ਇੱਕ ਆਹ ਝੋਟੀ ਆ ਰਾਜ ਸਾਹਿਬ, ਪਹਿਲੇ ਸੂਬੇ ਜਫਰਾਵਾਲ ਮਾਂ ਦੀ ਧੀ ਆ।
ਜੀ, ਠੀਕ ਆ।
ਇਹਦੀ ਆਪਾਂ ਬਾਰਾਂ ਕਿਲੋ ਦੀ ਗਰੰਟੀ ਵੀ ਦੇ ਸਕਦੇ ਹਾਂ।
ਠੀਕ ਹੈ।
ਜਿਨ੍ਹਾਂ ਘਰਾਂ ਤੋਂ ਲਈ ਆਪਾਂ ਬਾਰਾਂ ਕਿਲੋ ਚੌਦਾਂ ਕਿਲੋ ਤੋਂ ਘੱਟ ਦੀ ਪਹਿਲਾਂ ਵੀ ਝੋਟੀ ਨਹੀਂ ਉਹਨਾਂ ਘਰ ਦੁੱਧ ਦੇਣੀ।
ਠੀਕ ਹੈ ਜੀ।
ਆ ਇਹ ਅਜੇ ਲੈ ਜੂ ਦਿਨ ਛੇ ਵੀ ਲੈ ਜੇ, ਅੱਠ ਵੀ ਖੜ ਸਕਦੀ।
ਠੀਕ ਆ। ਇਹ ਪਹਿਲਾ ਸੂਆ ਸੂਣੀ ਹੈ?
ਪਹਿਲਾ ਸੂਆ ਸੂਣੀ ਹੈ ਝੋਟੀ, ਦੁੱਧ ਬਾਰਾਂ ਕਿਲੋ ਹੀ ਦੇ ਦੂ।
ਠੀਕ ਆ ਜੀ।
ਪਲੂਨ ਕੱਟੀ ਹੈ। ਹਾਂ, ਥਣਾ ਥੁਣਾ ਦੀ ਬੜੀ ਤੇ ਪਰੇ ਝੋਟੀ।
ਆ ਵੇਖੋ ਕਿਸਾਨ ਵੀਰੋ, ਮੂੰਹ ਮੱਥਾ ਵੇਖੋ, ਇਹਦੀ ਫੇਸ ਦੀ ਕੁਆਲਿਟੀ ਵੇਖੋ।
ਚਾਰ ਦੰਦ ਅਜੇ
ਠੀਕ ਹੈ, ਚੌਗੀ ਮੂੰਹ ਆ, ਚਾਰ ਦੰਦ ਆ, ਬਿਲਕੁਲ ਮੁੰਦਰੀ ਸਿੰਗ ਆ ਦੋਸਤੋ, ਰਿੰਗ ਸਿੰਗ ਆ, ਤੇ ਕੱਦ ਵੱਡਾ ਹੈਗਾ।
ਤੇ ਕੱਦ ਵੱਡਾ।
ਤੇ ਪੁੱਠਾ ਵੇਖੋ ਤੁਸੀਂ, ਪਿੱਠ ਪੁੱਠੇ ਦੀ ਚੜਾਈ ਵੇਖੋ, ਬਹੁਤ ਵਧੀਆ ਚੰਗੀ ਰਾਜੀ ਝੋਟੀ ਆ। ਤੇ ਬਾਈ ਕਹਿੰਦੇ ਵੀ ਘੱਟੋ ਘੱਟ ਬਾਈ ਜੀ ਕਿੰਨੇ ਕ ਪੰਜ ਚਾਰ ਦਿਨ ਲੈ ਜੂ ਵੱਧ ਤੋਂ ਵੱਧ ਲੈ ਜਾਊਗੀ।
ਅਜੇ ਪੰਜ ਚਾਰ ਦਿਨ ਲੈ ਜੂ।
ਆਹ ਵੇਖੋ, ਥਣਾਂ ਦੀ ਕੁਆਲਿਟੀ ਬਹੁਤ ਖੂਬਸੂਰਤ ਆ ਦੋਸਤੋ। ਤਕਰੀਬਨ ਬਾਈਆਂ ਦਾ ਵੀ ਬਾਰਾਂ ਕੁ ਲੀਟਰ ਦੀ ਮਾਲਕਣ ਹੋਵੇਗੀ ਤਕਰੀਬਨ, ਜਿਹੋ ਜਿਹੀ ਝੋਟੀ ਦਾ।
ਮਾਂ ਅਠਾਰਾਂ ਕਿਲੋ ਦੇਣ ਦੀ, ਆਪਾਂ ਗਰੰਟੀ ਦੇ ਦਾਂਗੇ।
ਠੀਕ ਹੈ ਜੀ,
ਹਾਂ, ਜਿੱਥੋਂ ਲਿਆਂਦੀ ਆਪਾਂ ਅਠਾਰਾਂ ਕਿਲੋ ਮਾਂ ਦੀ ਦੁੱਧ ਦਿੰਦੀ।
ਠੀਕ ਹੈ ਜੀ। ਜਿਹੋ ਜਿਹਾ ਦੋਸਤੋ ਥਣ ਲੇਵਾ ਹੈਗਾ ਨਾ, ਮੈਂ ਦਿਖਾਉਣਾ ਆ ਬਾਈ ਜੀ, ਖੇੜਿਓ ਜੇ ਮਾੜੀ ਲੱਤ ਦੀ। ਆ ਲਓ, ਆ ਬੈਕ ਸਾਈਡ ਤੋਂ ਜਿਹੜੀ ਅੱਡਰ ਦੀ ਕੁਆਲਿਟੀ ਵੇਖੋ ਦੋਸਤੋ। ਹਜੇ ਪੰਜ ਚਾਰ ਦਿਨ ਲੈ ਕੇ ਜਾਊਗੀ ਤਕਰੀਬਨ, ਤੇ ਉਸ ਤੋਂ ਬਾਅਦ ਤਿਆਰੀ 'ਚ ਇਹਨੇ ਸੂਣਾ ਤੇ ਸੋਹਣਾ ਮਿਲਕ ਪਾਉਣ ਦੀ ਸੰਭਾਵਨਾ ਦੋਸਤੋ ਫੁੱਲ ਹੈਗੀ ਆ। ਤੇ ਇਹਦੀ ਮਾਂ ਫਿਰ ਜਫਰਾਬਾਦੀ ਸੀ?
ਜਫਰਾਬਾਦੀ।
ਅੱਛਾ ਜੀ, ਜਫਰਾਬਾਦੀ ਚੋਂ ਇਹ ਬਰੀਡ ਆਈ ਹੈ।
ਹਾਂਜੀ, ਇਹ ਵੀ ਜਫਰਾ, ਇਹ ਹੈਗੀ ਵੀ ਜਫਰਾਬਾਦੀ, ਥੋੜਾ ਸਿੰਗ ਮੋਟਾ ਕਰ ਗਈ।
ਠੀਕ ਹੈ,
ਹਾਂ, ਤੇ ਅਠਾਰਾਂ ਕਿਲੋ ਦਿੰਦੀ, ਆਪਣੇ ਪਿੰਡੋਂ ਚ ਲਈ ਝੋਟੀ ਜੀ।
ਅੱਛਾ ਜੀ, ਅੱਛਾ।
ਹਾਂ
ਮਦਰ ਤਾਂ ਹੈਗਾ ਮਿਲਕ ਅਠਾਰਾਂ ਕਿਲੋ।
ਹਾਂਜੀ।
ਠੀਕ ਆ, ਚੰਗੀ ਸੋਹਣੀ ਝੋਟੀ ਆ। ਹਰ ਪਾਸਿਓਂ ਦੋਸਤੋ ਬਰੀਕੀ ਹੈਗੀ ਆ ਝੋਟੀ ਦੇ ਵਿੱਚ, ਮੂੰਹ ਮੱਥੇ ਦੀ ਵੀ ਸੋਹਣੀ ਆ। ਤੇ ਬਾਕੀ ਬਾਈ ਸੁਖਦੇਵ ਜੀ, ਮੁੱਲ ਕਿੰਨਾ ਕਰਦੇ ਹੋ ਇਹਦਾ?
ਮੁੱਲ ਪਝੱਤਰ, ਦੇਣੀ ਬਹੱਤਰ ਦੀ।
ਪਝੱਤਰ ਆ ਲਾਸਟ ਲੈ ਤੇ ਜਿਹੜਾ ਜੈਸ ਨੂੰ ਬਹੱਤਰ ਆ।
ਹਾਂ, ਬਹੱਤਰ।
ਆਹ ਵੇਖੋ ਉਲਟ ਬਹਿਣੀ ਵਾਲੇ ਪਾਸੇ ਤੋਂ ਜਿਹੜਾ ਤੁਸੀਂ ਵੇਖੋ ਥਣਾਂ ਦਾ ਸ਼ੇਪ ਆਹ ਬਿਲਕੁਲ ਮੁੱਠੀ ਵਾਲਾ ਥਣ ਦੋਸਤੋ ਬਣਨਾ ਬਿਲਕੁਲ। ਆ ਵੇਖੋ ਕਿਉਂ ਪਾਸੇ ਦੋਸਤੋ ਬਹੁਤ ਖੂਬ ਸੂਰਤ ਜਿਹੜੀ ਹੈਗੀ ਆ ਤੇ ਬਿਲਕੁਲ ਰਾਜੀ ਝੋਟੀ ਆ। ਬਹੁਤੇ ਵੀਰਾਂ ਦੀ ਇੱਛਾ ਸੀ ਵੀ ਚੰਗੀ ਘਰ ਰੱਖਣ ਨੂੰ ਸ਼ੌਕੀਨ ਝੋਟੀ ਚਾਹੀਦੀ ਆ, ਤੇ ਤੁਸੀਂ ਜਿਹੜੀ ਬਾਈ ਸੁਖਦੇਵ ਦੇ ਨਾਲ ਗੱਲਬਾਤ ਕਰਕੇ ਹੀ ਖਰੀਦ ਸਕਦੇ ਜੀ। ਪਝੱਤਰ ਹਜ਼ਾਰ ਜਿਹੜਾ ਮੁੱਲ ਆ, ਬਹੱਤਰ ਹਜ਼ਾਰ ਦੀ ਜਿਹੜੀ ਯੈਸ ਨੂੰ ਆ ਦੋਸਤੋ। ਠੀਕ ਹੈ ਜੀ। ਇਸ ਤੋਂ ਬਾਅਦ ਬਾਈ ਜੀ ਨੂੰ ਖੋਲ ਕੇ ਵਿਖਾ ਦਈਏ ਇਹਨੂੰ ਤੋਰ ਕੇ। ਆ ਲਓ ਕਰੋ ਚੈੱਕ ਦੋਸਤੋ, ਤੇ ਪਸੰਦ ਆਊਗੀ ਤੁਹਾਨੂੰ, ਬਹੁਤ ਵਧੀਆ ਸ਼ੈ ਆ। ਘਰੇਲੂ ਜਿਹੜੇ ਵੀਰ ਨੇ ਘਰੇ ਰੱਖਣੀ ਆ ਦੋਸਤੋ, ਖਾਸ ਤੌਰ ਤੇ ਉਚੇਚੇ ਤੌਰ ਤੇ ਤੁਸੀਂ ਸੰਪਰਕ ਕਰ ਸਕਦੇ ਜੇ। ਬਿਲਕੁਲ ਯੋਗ ਹੈਗੀ ਆ ਘਰੇ ਰੱਖਣ ਦੇ, ਝੋਟੀ ਬਹੁਤ ਖੂਬਸੂਰਤ ਆ। ਦੂਜੇ ਨੰਬਰ ਤੇ ਬਾਈ ਹੋਰਾਂ ਦੇ ਕੋਲ ਜਿਹੜੀ ਮੱਝ ਆ, ਉਹ ਵੀ ਆਪਾਂ ਪੁੱਛ ਲੈਨੇ। ਬਾਈ ਜੀ, ਕੀ ਡਿਟੇਲ ਆ ਇਹਦੀ?
ਇਹ ਦੂਜਾ ਸੂਆ ਹੈ।
ਆ ਸੂਈ ਆ ਨਾ ਜੀ?
ਆ ਸੂਈ, ਇਹ ਵੀ ਆਪਾਂ ਗਵਾਂਢੋਂ ਲਈ ਝੋਟੀ, ਤੇ ਮਗਰ ਇਹਦੇ ਕੱਟੀ ਕੋਈ ਦਸਾਂ ਦਿਨਾਂ ਦੀ ਮੈਂ ਸੂਈ ਆ।
ਠੀਕ ਆ, ਠੀਕ ਆ ਜੀ,
ਚਵਾਈ ਇੱਕ ਨੰਬਰ ਆ, ਪੋਲੀ ਮੋਟੀ ਧਾਰ ਹੋਊਗੀ।
ਠੀਕ ਆ। ਤੇ ਦੁੱਧ ਮਿਲਕ ਕਿੰਨਾ ਜੀ ਹੋਣਾ ਦੋ ਟਾਈਮ ਦਾ?
ਹੁਣ ਬਾਰਾਂ ਕਿਲੋ ਆ, ਜੇ ਕੋਈ ਬਗੈਰ ਚੋਣੋਂ ਖੜਦਾ ਦਸ ਕਿਲੋ ਦੀ ਗਰੰਟੀ ਦਾ ਲੈ ਜੇ, ਤੇ ਜੇ ਕੋਈ ਚੋ ਕੇ ਖੜਦਾ ਬਾਰਾਂ ਦਾ ਤੇਰਾਂ ਚਵਾਉ।
ਠੀਕ ਆ ਜੀ, ਠੀਕ ਆ। ਬੱਚਾ ਮਗਰ ਕੀ ਆ ਗਿਆ ਜੀ?
ਮਗਰ ਕੱਟੀ ਸਫੈਦ ਕਾਲੀ ਇੱਕ ਰੰਗ।
ਕੱਟੀ ਆ ਗਈ ਆ। ਠੀਕ ਆ। ਦਸ ਦਿਨਾਂ ਦਾ ਜਿਹੜਾ ਦੋਸਤੋ ਸੂਆ, ਦਸ ਦਿਨ ਹੋ ਗਿਆ ਸੂਈ ਨੂੰ, ਤੇ ਬਿਲਕੁਲ ਦਸ ਕਿਲੋ ਨੈਟ ਹੈ ਨਾ ਜੀ?
ਹਾਂ ਹਾਂ, ਬਾਰਾਂ ਕਿਲੋ ਦੁੱਧ ਆ, ਦਸ ਮੰਨ ਕੇ ਜਿਹੜਾ ਬਗੈਰ ਚੋਣੋਂ ਖੜਦਾ ਦਸ ਦੀ ਗਰੰਟੀ ਤੇ ਲੈ ਜੇ।
ਠੀਕ ਆ ਜੀ, ਠੀਕ ਆ।
ਹਾਂ ਹਾਂ, ਚੋਣ ਚਾਣ ਬੜੀ ਸੁਥਰੀ।
ਆਹ ਵੇਖੋ ਦੋਸਤੋ ਫੇਸ ਦੀ ਕੁਆਲਿਟੀ ਵੇਖੋ, ਬਾਡੀ ਸਟਰਕਚਰ ਚੰਗਾ, ਹੈਵੀ ਵਜਨ ਹੈਗਾ, ਬਾਡੀ weight ਦੀ ਹੈਵੀ ਆ। ਤੇ ਆਹ ਥਣਾਂ ਦੀ ਸ਼ੇਪ ਆਕਾਰ ਹੈਗਾ, ਤਸੱਲੀ ਨਾਲ ਜਿਹੜਾ ਉਲਟ ਬਹਿਣੀ ਤੋਂ ਚੈੱਕ ਕਰੋ। ਗੈਪ ਅੰਤਰ ਪੂਰਾ ਤੇ ਫੀਮੇਲ ਕਾਫ ਆ ਦੋਸਤੋ, ਮਗਰ ਕੱਟੀ ਆ। ਹਰ ਪੱਖ ਤੋਂ ਚੰਗੀ ਆ ਦੋਸਤੋ। ਤਕਰੀਬਨ ਦੂਜਾ ਸੂਆ ਬਾਈਆਂ ਦਾ ਵੀ ਸੈਕਿੰਡ ਟਾਈਮਰ ਆ, ਸੈਕਿੰਡ ਲੈਕਟੇਸ਼ਨ ਦੇ ਵਿੱਚ ਦੋਸਤੋ ਇਹ ਮੱਝ ਹੈਗੀ ਆ। ਤੇ ਫੀਮੇਲ ਕਾਫ ਇੱਕ ਵਾਰੀ ਜਿਹੜਾ ਤੁਸੀਂ ਜ਼ਰੂਰ ਨਿਗਾਹ ਦੇ ਵਿੱਚੋਂ ਕੱਢ ਲਓ। ਆਹ ਬੱਚਾ ਮਗਰ ਬਿਲਕੁਲ ਜੈਡ ਬਲੈਕ ਕੱਟੀ ਆ।
ਬੈਠ ਕਾਲੀ ਕੱਟੀ ਪਹੁੰਚਣ।
ਠੀਕ ਹੈ ਜੀ, ਆ ਲਓ। ਤੇ ਦੁੱਧ ਤਕਰੀਬਨ ਬਾਰਾਂ ਲੀਟਰ, ਬਾਰਾਂ ਲੀਟਰ ਭਾਈ ਇਹ।
ਬਾਰਾਂ ਲੀਟਰ ਝੱਗ ਮਾਰ ਕੇ ਦੁੱਧ ਹੋਣੇ ਦੇ ਲੇਗਾ।
ਠੀਕ ਆ, ਬਾਰਾਂ ਕਿਲੋ ਦੀ ਆਓ ਦੋਸਤੋ, ਚੁਆਈ ਕਰੋ, ਤਸੱਲੀ ਕਰੋ। ਠੀਕ ਹੈ ਜੀ, ਆਹ ਦੇਖੋ ਬਹੁਤ ਖੂਬਸੂਰਤ ਥਣ ਜਿਹੜਾ ਪੁੱਟਿਆ ਦੋਸਤੋ। ਤੇ ਬਾਕੀ ਚੁਆ ਵੀ ਚੰਗਾ ਸੋਹਣਾ ਬਾਈ ਕਹਿੰਦਾ ਵੀ ਲੱਗਾ। ਬਾਈ ਕੋਈ ਪੂਰ ਛੱਟਾ ਨਹੀਂ ਹੈ ਨਾ ਕਿਸ ਤਰ੍ਹਾਂ ਦਾ ਵੀ, ਮੋਟੀ ਧਾਰ ਐਨ ਬਿਲਕੁਲ।
ਮੋਟੀ ਨਾ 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 ਮੋਟੀ ਧਾਰ।
ਤੇ ਨਜ਼ਾਰਾ ਹੀ ਆ ਜਾਊਗਾ ਦੋਸਤੋ ਚੁਆਈ ਕਰਨ ਦਾ ਵੀ। ਤੇ ਇਹਨੂੰ ਵੀ ਖੋਲ ਕੇ ਬਾਈ ਜੀ ਕਰੀਏ ਸਾਹਮਣੇ ਪੇਸ਼। ਬਾਕੀ ਭਰਾਵੋ ਆਓ ਇੱਕ ਟਾਈਮ ਦੋ ਟਾਈਮ ਆਪਦਾ ਦੂਰੋਂ ਨੇੜਿਓਂ ਟਾਈਮ ਚੋਂ ਟਾਈਮ ਕੱਢ ਕੇ ਤਸੱਲੀ ਕਰਨਾ ਤੁਹਾਡਾ ਫਰਜ਼ ਆ, ਤੁਸੀਂ ਜ਼ਰੂਰ ਤਸੱਲੀ ਕਰਕੇ ਚੀਜ਼ ਲੈ ਲਿਓ। ਆ ਲਓ ਭਰਾਵੋ, ਬਹੁਤ ਖੂਬਸੂਰਤ। ਤੇ ਬਾਈ ਜੀ ਇਹਦਾ ਮੁੱਲ ਕਿੰਨਾ ਰੱਖਤਾ?
ਮੁੱਲ ਪੈਂਹਠ ਤੇ ਨਹੀਂ ਬਾਹਠ ਤੇ।
ਠੀਕ ਆ ਜੀ,
ਹਾਂ, ਇਹ ਨਹੀਂ ਪੰਜਾਹ ਪਚਵੰਜਾ ਕੋਈ ਲਾਈ ਜਾਵੇ, ਕੋਈ ਫਾਇਦਾ ਨਹੀਂ।
ਹਾਂ ਹਾਂ
ਬਾਹਠ ਹਜ਼ਾਰ ਦੀ ਝੋਟੀ ਬਿਲਕੁਲ ਜਾਇਜ਼ ਆ, ਬਾਰਾਂ ਕਿਲੋ ਵਾਲੀ।
ਠੀਕ ਹੈ ਜੀ, ਓਕੇ ਜੀ ਓਕੇ। ਸੋ ਦੋਸਤੋ ਰੇਟ ਬਾਈ ਨੇ ਕਹਿਤਾ ਵੀ ਆਂਦਾ ਪੈਂਹਠ ਕਰਨ ਨੂੰ ਪੈਂਹਠ ਮੁੱਲ ਕਰ ਲਈਏ, ਬਾਹਰ ਹੋਵੇ ਤਾਂ ਦੋਸਤੋ ਭਾਵੇਂ ਕੋਈ ਸੱਤਰ ਵੀ ਦਾ ਮੁੱਲ ਕਰੀ ਜਾਵੇ, ਪਰ ਲੈ ਤੇ ਜਿਹੜਾ ਬਾਹਠ ਹਜ਼ਾਰ ਆ।
ਘਰ ਵਾਲਾ ਪਝੱਤਰ ਕਰਦਾ ਰਿਹਾ ਜੀ।
ਅੱਛਾ ਜੀ, ਠੀਕ ਆ, ਬਾਹਠ ਹਜ਼ਾਰ ਦੀ ਜਿਹੜੀ ਦੋਸਤੋ ਲਾਸਟ ਲੈ ਦੇ ਹੋ ਜਾਏਗਾ।
ਹਾਂ ਹਾਂ
ਬਾਕੀ ਮੱਝ ਹੈ ਵੀ ਬਹੁਤ ਖੂਬਸੂਰਤ ਆ, ਦੁੱਧ ਵੱਲੋਂ ਵੇਖੋਗੇ ਤਾਂ ਦੋਸਤੋ ਤਕਰੀਬਨ ਬਿਲਕੁਲ ਰਜਾਉਣ ਵਾਲੀ ਗੱਲਬਾਤ ਆ। ਤੇ ਇਸ ਤੋਂ ਬਾਅਦ ਦੋ ਵਹਿੜਾਂ ਹੈਗੀਆਂ ਬਾਈ ਹੋਰਾਂ ਦੇ ਕੋਲ, ਉਹ ਆਪਾਂ ਵੀ ਤੁਹਾਨੂੰ ਦਿਖਾਉਣੀਆਂ ਨੇ। ਇੱਕ ਮੈਂ ਦੋਸਤੋ ਜ਼ਿਕਰ ਕੀਤਾ ਸੀਗਾ ਰੈੱਡ ਐਂਗਸ ਦੀ ਵਹਿੜ ਬਾਈ ਹੋਰਾਂ ਦੇ ਕੋਲ, ਤੇ ਪਹਿਲੀ ਵਾਰੀ ਆਪਣੇ ਚੈਨਲ ਤੇ ਆਈ ਹੈ ਤੇ ਬਹੁਤੇ ਵੀਰ ਵੀ ਜਿਹੜੇ ਇਸ ਨੂੰ ਪਹਿਲੀ ਵਾਰੀ ਵੇਖਣਗੇ। ਤਕਰੀਬਨ ਫਾਰਮ ਆਪਣੇ ਪੰਜਾਬ ਦੇ ਵਿੱਚ ਵੀ ਹੈਗੇ ਆ ਇਸ ਬਰੀਡ ਦੇ।
ਇੱਧਰ ਠੰਡੀ ਵੇਖੋ,
ਤੇ ਠੰਡੀ ਧੀਰੀ ਬਹੁਤ ਆ, ਵੇਖੋ ਜਿੱਦਾਂ ਮਰਜ਼ੀ ਹੱਥ ਲਾਈ ਜਾਵੇ, ਬੱਚਾ ਕੋਈ ਥੱਲੇ ਉਹਦੀ ਲੰਘ ਜੇ, ਥਣਾਂ ਨਾਲ ਮਤਲਬ ਕਿ ਖੇਡੀ ਜਾਵੇ, ਤੇ ਵੀ ਇਹ ਨਹੀਂ ਕੋਈ ਗੱਲ ਹੈਗੀ ਵੀ ਕੋਈ ਇੱਕ ਪੈਰ ਕਦਮ ਵੀ ਪੁੱਟ ਜੂਗੀ।
ਕੋਈ ਗੱਲ ਹੀ ਨਹੀਂ ਜੀ।
ਆ ਲਓ, ਤੇ ਥਣ ਲੇਵਾ ਦੋਸਤੋ ਬੜਾ ਖੁੱਲਾ ਬਣਾ ਕੇ ਤਿਆਰ ਕਰਨਾ ਹੈ। ਹਜੇ ਵੇਖੋਗੇ ਨਾ ਤੁਸੀਂ, ਆਹ ਵੇਖੋ ਵੱਟ ਵੁੱਟ ਤੁਸੀਂ ਅੱਜ ਹੀ ਵੇਖੋ। ਆਹ ਵੇਖੋ ਕਿੰਨੀਆਂ ਢਿੱਲਾਂ ਢੁੱਲਾਂ ਬਹੁਤ ਨੇ।
ਬੜੀ ਬੜੀ ਬਣੂ ਥੱਲੇ ਜੀ ਅਜੇ।
ਆਹ ਵੇਖੋ ਆਹ ਕਿੰਨੀ ਢਿੱਲ ਆ ਦੋਸਤੋ, ਕਿੱਡਾ ਖੁੱਲਾ ਲੇਵਾ ਬਣਾਉਣਾ ਵੈਸੇ ਸਮੇਂ ਸਮੇਂ ਦੇ ਨਾਲ ਹੀ ਆ। ਤੇ ਬਾਈ ਨਾਲ ਆਪਾਂ ਗੱਲਬਾਤ ਕਰ ਲੈਂਦੇ ਹਾਂ। ਸੋ ਭਾਜੀ ਸੁਖਦੇਵ, ਪਹਿਲੀ ਵਾਰੀ ਇਹ ਵੈੜ ਵੇਖੀ ਆਪਣੇ, ਤੇ ਘਰੇ ਵੀ ਮੈਨੂੰ ਲੱਗਦਾ ਜਿਉਂ ਤੁਸੀਂ ਵਪਾਰ ਕਰਦੇ ਹੋਵੋਗੇ ਵੀ ਪਸ਼ੂ ਤਾਂ ਬਥੇਰੇ ਆਉਂਦੇ ਆ।
ਹਾਂਜੀ ਹਾਂਜੀ। ਪਸ਼ੂ ਮੈਂ ਨਾ ਐਡਾ ਚੰਗਾ ਕਿਤੇ ਮੈਨੂੰ ਮਿਲ ਜੇ ਮੈਂ ਛੱਡਦਾ ਨਹੀਂ ਲੈਣ।
ਹੂੰ
ਮੈਂ ਪਿੱਛੇ ਇੱਕ ਲੱਖ ਦੀ ਵੱਛੀ ਵੇਚੀ ਸੀ, ਉਹ ਵੀ ਇੱਕ ਤੋਹਫਾ ਸੀ, ਤਰਨਤਾਰਨ ਜ਼ਿਲ੍ਹੇ 'ਚ ਨਹੀਂ ਹੈਗੀ।
ਹਾਂਜੀ। ਹੂੰ ਹੂੰ
ਇਹ ਵੀ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਇਹੋ ਜਿਹੀ ਗਾਂ ਨਾ ਹੋਊਗੀ।
ਹੂੰ ਬਾਕੀ ਤੁਸੀਂ ਦੱਸਿਆ ਸੀ ਵੀ ਥੋੜੀ ਜਿਹੀ ਅੜ ਕੇ ਲਈ ਹੈ ਵੀ ਚੀਜ਼ ਦਾ ਮੁੱਲ ਪੂਰਾ ਭਰਿਆ ਹੈਗਾ।
ਚੀਜ਼ ਦਾ ਮੁੱਲ ਭਰਨਾ ਪੈਂਦਾ।
ਹਾਂ, ਬਾਕੀ ਦੋਸਤੋ ਬਰੀਡ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਆਸਟ੍ਰੇਲੀਆ, ਅਮਰੀਕਾ ਤੇ ਕੈਨੇਡਾ ਦੇ ਵਿੱਚ ਜਿਹੜੀ ਦੋਸਤੋ ਇਹੋ ਜਿਹੀ ਬਰੀਡ ਆ, ਤੇ ਬਿਲਕੁਲ ਇਹੋ ਜਿਹੀ ਬਰੀਡ ਪਾਈ ਜਾਂਦੀ ਆ।
ਹਾਂ, ਇਹਦੀ ਸਾਂਭੀ ਵੀ ਕਿਸੇ ਨੇ।
ਤੇ ਅੱਜ ਬਾਈ ਸੁਖਦੇਵ ਹੋਣਾ ਦੇ ਕੋਲ ਜਿਹੜੀ ਇਹ ਵੈੜ ਆ। ਤੇ ਬਾਈ ਜੀ ਸੂਆ ਕਿੰਨਵਾਂ ਦੱਸਿਆ ਉਹਨਾਂ ਨੇ? ਤਕਰੀਬਨ ਦੂਜਾ, ਛਿੱਗੀ ਮੂੰਹੋਂ ਆ ਤੇ ਛੇ ਦੰਦ ਆ ਦੋਸਤੋ।
ਸੂਆ ਦੂਜਾ ਦੂਜਾ ਛੇ ਦੰਦ ਆ ਜੀ। ਹਾਂਜੀ।
ਤੇ ਇੱਕ ਵਾਰੀ ਫੇਸ ਦੀ ਜਿਹੜੀ ਕੁਆਲਿਟੀ ਆ ਉਹ ਵੇਖੋ। ਰੈੱਡ ਐਂਗਸ ਦੀ ਜਿਹੜੀ ਦੋਸਤੋ ਵੈੜ ਆ, ਲਾਲ ਐਂਗਸ ਵੀ ਆਪਾਂ ਕਹਿ ਦਿੰਦੇ ਹਾਂ ਪੰਜਾਬੀ ਦੇ ਵਿੱਚ, ਤੇ ਬਿਲਕੁਲ ਛੋਟਾ ਜਿਹਾ ਕੰਨ ਆ ਦੋਸਤੋ। ਤਕਰੀਬਨ ਬਰੀਡ ਦੇ ਵਿੱਚ ਜੇਕਰ ਗੱਲ ਕਰੀਏ ਤੇ ਰੈੱਡ ਲਾਲ ਰੰਗ ਦੀ ਵੀ ਹੈਗੀ ਆ ਤੇ ਬਲੈਕ ਕਾਲੇ ਰੰਗ ਦੇ ਵਿੱਚ ਵੀ ਜਿਹੜੀ ਹੈ ਦੋਸਤੋ ਇਹ ਕਲਰ ਦੋ ਆ ਜਾਂਦੇ ਆ। ਤੇ ਬਾਕੀ ਆਪਣੇ ਪੰਜਾਬ ਦੇ ਵਿੱਚ ਜਿਹੜੀ ਦੋਸਤੋ ਇਹ ਮੈਂ ਲਾਲ ਹੀ ਦੇਖੀ ਹੈ ਜਿਆਦੀ, ਆਪਣੇ ਬਲੈਕ ਨਹੀਂ ਹੈਗੀ ਗੀ। ਤੇ ਦੂਜਾ ਸੂਆ ਸੂਣ ਜਾ ਰਹੀ ਆ। ਤੇ ਬਾਈ ਜੀ ਕੀ ਡਿਟੇਲ ਦੱਸੀ ਹੈ ਮਾਲਕਾਂ ਵੱਲੋਂ ਇਹਦੀ ਵੀ ਪਿੱਛੇ ਵੀ ਕੀ?
ਮਾਲਕ ਇਹਨੇ ਛੱਤੀ ਕਿਲੋ ਪਹਿਲੇ ਸੂਏ ਦੁੱਧ ਦਿੱਤਾ ਜੀ।
ਛੱਤੀ ਲੀਟਰ
ਹਾਂ, ਐਰ ਕਹਿੰਦੇ ਬਤਾਲੀ ਤਰਤਾਲੀ ਦੇਊ, ਅੱਗੋਂ ਸਾਂਭ ਆ ਦੇ ਤਾਂ ਦੇਊ ਇੰਨਾ, ਬਤਾਲੀ ਤਰਤਾਲੀ ਤਾਂ ਮਾਨਤੀ ਦੇ ਦੂ।
ਜੀ, ਠੀਕ ਆ।
ਹਾਂਜੀ।
ਬਾਕੀ ਕਿਸਾਨ ਵੀਰੋ ਜਿਹੜੇ ਭਾਅ ਰੇਟ ਨੇ ਉਹ ਨਾਰਮਲ ਪਹਿਲਾਂ ਵਾਲੀਆਂ ਵਹਿੜਾਂ ਜਿਵੇਂ ਐਚ ਐਫ ਦੀ ਵਹਿੜ ਤੁਸੀਂ ਖਰੀਦਦੇ ਹੋ ਉਹਨਾਂ ਵਹਿੜਾਂ ਦੇ ਬਰਾਬਰ ਇਕੁਅਲ ਆ। ਪਰ ਇਹ ਬਰੀਡ ਜਿਹੜੀ ਹੈਗੀ ਦੋਸਤੋ, ਜੇਕਰ ਤੁਸੀਂ ਇਹਨੂੰ ਇੱਕ ਨੂੰ ਲੈ ਜਾਂਦੇ ਹੋ ਘਰੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਨਰੇਸ਼ਨ ਬਿਲਕੁਲ ਤਿਆਰ ਕਰਦੇ ਹੋ ਇਸੇ ਬਰੀਡ ਦੇ ਵਿੱਚ, ਤਾਂ ਮੈਨੂੰ ਲੱਗਦਾ ਵੀ ਬਹੁਤ ਲਾਭਵੰਦ ਜਿਹੜਾ ਸੌਦਾ ਹੋਵੇਗਾ। ਤੇ ਕਿਉਂਕਿ ਨਸਲ ਜਿਹੜਾ ਦੁੱਧ ਦੇਣ ਵਾਲੀ ਬਣੀ ਹੈ ਖਾਸ ਤੌਰ ਤੇ ਵੀ। ਇਹਨੂੰ ਖੋਲ ਕੇ ਆਪਾਂ ਤੋੜ ਕੇ ਦਿਖਾਉਣੇ ਆ, ਬੜੇ ਤੁਹਾਨੂੰ ਸੁਚਾਰੂ ਢੰਗ ਨਾਲ ਸਾਰੇ ਪਾਸਿਓਂ ਦਿਖਾਉਣੀ ਆ। ਤੇ ਦਿਨ ਬਾਈ ਜੀ ਦਿਨ ਵੈਸੇ ਕਿੰਨੇ ਕੁ ਲਿਜਾਣ ਦੀ ਸੰਭਾਵਨਾ?
ਦਿਨ ਅਜੇ ਇਹਦੇ ਪੰਦਰਾਂ ਤਰੀਕ ਨੂੰ ਦਿਨ ਪੂਰੇ ਆ ਜੀ।
ਪੰਦਰਾਂ ਤਰੀਕ ਨੂੰ ਆ।
ਹਾਂਜੀ, ਅਜੇ ਇਹਦੇ ਦਿਨ ਰਹਿਣ ਦੇ ਆ ਪੰਦਰਾਂ ਚੌਦਾਂ, ਚੌਦਾਂ ਦਿਨ ਪੱਕੇ ਪਏ।
ਬਾਕੀ ਮੈਂ ਢਿੱਲਾਂ ਢੁੱਲਾਂ, ਹਾਂਜੀ ਠੀਕ ਆ। ਬਾਕੀ ਢਿੱਲਾਂ ਢੁੱਲਾਂ ਦੋਸਤੋ ਮੈਂ ਤੁਹਾਨੂੰ ਦਿਖਾਉਣੀਆਂ ਹੈ ਤਸੱਲੀ ਦੇ ਨਾਲ। ਆ ਵੇਖੋ ਇੱਥੇ ਬਾਈ ਸੁਖਦੇਵ ਇੱਕ ਮਿੰਟ ਰੋਕ ਲਿਆ ਜੀ, ਇੱਥੇ ਰੋਕ ਲਿਆ ਜੀ। ਆਹ ਦੇਖੋ ਜੀ, ਆਹ ਵੇਖੋ ਦੋਸਤੋ, ਆਹ ਤੋਹਫਾ ਚੀਜ਼ ਆ। ਤਕਰੀਬਨ ਵਹਿੜਾਂ ਤਾਂ ਆਪਾਂ ਨਾਰਮਲ ਖਰੀਦਦੇ ਹੀ ਆ, ਕੋਈ ਜਰਸੀ ਦਾ ਸ਼ੌਕੀਨ ਆ, ਕੋਈ ਸਾਹੀਵਾਲ, ਕੋਈ ਐਚ ਐਫ ਦਾ। ਪਰ ਜਿਹੜੀ ਦੋਸਤੋ ਇਸ ਬਰੀਡ ਦੇ ਵਿੱਚ ਤੁਸੀਂ ਵਹਿੜ ਖਰੀਦੋਗੇ ਤੇ ਮੈਨੂੰ ਲੱਗਦਾ ਵੀ ਬਹੁਤ ਫਾਇਦੇ ਵਾਲੀ ਗੱਲ ਆ, ਕਿਉਂਕਿ ਇਸ ਤੋਂ ਅੱਗੇ ਹੋਰ ਵੀ ਵਾਧਾ ਹੋਣਾ ਜੇਕਰ ਤੁਸੀਂ ਇਸੇ ਦੇ ਵਿੱਚ ਏ ਆਈ ਕਰਵਾ ਕੇ ਗਾ। ਆਹ ਵੇਖੋ ਢੇਲਾਂ ਢੋਲਾਂ ਵੇਖੋ, ਬਹੁਤ ਵੇਖੋ ਕਿੰਨੀ ਕਿੰਨੀ ਢਿੱਲ ਆ। ਹਜੇ ਪੰਦਰਾਂ ਦਿਨ ਦਾ ਸਮਾਂ ਬਾਕੀ ਆ ਦਿਨ ਪੂਰੇ ਹੋਣ ਦੇ ਵਿੱਚ।
ਲੇਵਾ ਜਦੋਂ ਹਵਾਨਾ ਦੋਸਤੋ ਬਣਾ ਕੇ ਤਿਆਰ ਕਰ ਲਿਆ ਤੇ ਉਮੀਦ ਆ ਮੈਨੂੰ ਵੀ ਤਕਰੀਬਨ ਵੈੜ ਤੋਂ ਲੈ ਕੇ ਤੁਰਿਆ ਨਹੀਂ ਜਾਣਾਗਾ। ਤੇ ਬਿਆਲੀ ਤਰਤਾਲੀ ਲੀਟਰ ਦੀ ਮਿਲਕ ਦੀ ਕਪੈਸਿਟੀ ਆ, ਪਹਿਲੇ ਸੂਬੇ ਛੱਤੀ ਲੀਟਰ ਦੀ ਮਿਲਕ ਦੀ ਕਪੈਸਿਟੀ ਰਹੀ ਆ।
ਇਹ ਸਾਰਾ ਰਿਕਾਰਡ ਉਹਨਾਂ ਆਪਾਂ ਨੂੰ ਵਿਖਾਇਆ ਹੈ, ਆਪਾਂ ਵੇਖ ਕੇ ਲਈ ਆ, ਬਹੁਤ ਚੰਗੀ ਵੱਛੀ ਹੈ।
ਤੇ ਠੀਕ ਆ ਜੀ, ਠੀਕ ਆ। ਤੇ ਬਾਈ ਸੁਖਦੇਵ ਜੀ, ਕੀ ਡਿਮਾਂਡ ਕਰਤੀ ਫਿਰ ਇਸ ਵੈੜ ਦਾ, ਕਿੰਨਾ ਕੁ ਵੱਟਣਾ ਚਾਹੁੰਦੇ ਹੋ
ਇਹ ਰਾਜ ਸ਼ਹਿਰ ਨੱਬੇ ਕਰਕੇ ਤਾਂ ਵੀ ਮਿਲਦਾ, ਲੱਖ ਕਰਕੇ ਤਾਂ ਵੀ ਮਿਲਦਾ, ਪਝੱਤਰ ਹਜ਼ਾਰ ਦੀ ਵੱਛੀ ਦੇ ਦਾਂਗੇ।
ਜੀ? ਠੀਕ ਆ ਜੀ, ਪਝੱਤਰ ਹਜ਼ਾਰ ਦੀ ਮਤਲਬ ਕਿ ਲੈ ਦੇ ਵਾਲੀ ਗੱਲ ਹੀ ਆ।
ਹਾਂਜੀ, ਲੈਣ ਦੇਣ ਵਾਲੀ ਗੱਲ ਹੀ।
ਠੀਕ ਆ ਜੀ।
ਤੇ ਇਹ ਆਪਾਂ ਜੇ ਆਪਣਾ ਬੇਟਾ ਨਾ ਬਾਹਰ ਗਿਆ ਨਾ, ਫਿਰ ਆਪਾਂ ਘਰੇ ਰੱਖਦੇ।
ਲਓ ਦੋਸਤੋ, ਹੂੰ ਮੈਂ ਨਾ ਜੀ ਮੈਂ ਨਾ ਵੀ ਇੱਕ ਕਿਸਮਤ ਵੱਲੋਂ ਵੀ ਇਹੋ ਜਿਹੀਆਂ ਚੀਜ਼ਾਂ ਮਿਲਦੀਆਂ, ਗਿਫਟ ਗਿਫਟ ਹੀ ਹੁੰਦੇ ਆ ਵੀ।
ਹੁਣ ਮੇਰੇ ਨਾਲ ਵੀ ਪੈਸੇ ਪੂਸੇ ਲੱਗੇ ਆ। ਹਾਂਜੀ ਹਾਂਜੀ, ਇਹ ਨੱਬੇ ਕਿਲੋਮੀਟਰ ਮੋਟਰਸਾਈਕਲ ਚਲਾ ਕੇ ਲਈ ਆ ਜੀ।
ਹੂੰ ਨੱਬੇ ਕਿਲੋਮੀਟਰ ਜਿਹੜਾ ਦੋਸਤੋ ਸਫ਼ਰ ਤੈਅ ਕੀਤਾ ਬਾਈ ਨੇ, ਤੇ ਕਾਫੀ ਮਤਲਬ ਕਿ ਪੈਸੇ ਵੀ ਚੰਗੇ ਆਪ ਵੀ ਖਰਚ ਕੀਤੇ ਆ, ਤੇ ਬਾਕੀ ਤੁਹਾਨੂੰ ਵੀ ਪਝੱਤਰ ਹਜ਼ਾਰ ਦੀ ਜਿਹੜੀ ਦੋਸਤੋ ਇਹ ਮਿਲ ਜਾਣੀ ਹੈ। ਸੋ ਚਾਹਵਾਨ ਵੀਰ ਤੁਸੀਂ ਬਾਈ ਦੇ ਨਾਲ ਜ਼ਰੂਰ ਸੰਪਰਕ ਕਰ ਲਿਓ।
ਠੰਡੀ ਧੀਰੀ ਵੱਲੋਂ ਤਾਂ ਗੱਲ ਹੀ ਗਾਂ,
ਆ ਲਾ ਆ ਜਿਵੇਂ ਮਰਜ਼ੀ ਹੱਥ ਲਾਈ ਜਾ, ਲੈ ਆਹ ਵੇਖੋ। ਠੀਕ ਹੈ ਜੀ,
ਕੋਈ ਇਹਨੂੰ ਐ ਚੱਡਾ ਕੂਲਾ ਚੱਡਾ ਵੇਖੋ,
ਠੀਕ ਹੈ ਜੀ। ਫਿਰ ਬਾਈ ਜੀ ਚੁਆਈ ਮਸ਼ੀਨ ਮਸ਼ੂਨ ਨਾਲ ਹੀ ਕਰਦੇ ਰਹੇ ਸੀ ਉਹ ਫਾਰਮ ਤੇ?
ਮਸ਼ੀਨ ਨਾ ਮਸ਼ੀਨ ਨਾਲ ਤੇ ਹੱਥ ਨਾਲ ਵੀ ਚੋ ਲੈਂਦੇ ਹਨ।
ਠੀਕ ਆ ਜੀ।
ਹਾਂ,
ਸੋ ਦੋਸਤੋ ਇਹ ਤਾਂ ਹੋ ਗਈ ਬਰੀਡ ਦੇ ਵਿੱਚ ਜਿਹੜੀ ਵੈੜ ਸੀਗੀ। ਇਹ ਕ੍ਰੋਸ ਬਰੀਡ ਦੇ ਵਿੱਚ ਦੋਸਤੋ ਜਿਹੜੀ ਬਾਈ ਹੋਰਾਂ ਦੇ ਕੋਲ ਹੈਗੀ ਆ ਡੱਬੀ ਵੈੜ ਆ, ਇਹ ਵੀ ਪੁੱਛ ਲੈਂਦੇ ਆ। ਬਾਈ ਸੁਖਦੇਵ ਜੀ, ਇਹਦਾ ਕੀ ਡਿਟੇਲ ਹੈਗੀ ਇਸ ਵੈੜ ਦੀ?
ਇਹਦੇ ਥੱਲੇ ਹੁਣ ਹੈਗਾ ਉੱਨੀ ਕਿਲੋ ਦੁੱਧ ਜੀ, ਹਾਜ਼ਰ ਮਗਰ ਵੱਛੀ ਆ ਤੇ ਚੰਗੀ ਚਵਾਈ ਬੜੀ, ਸੂਆ ਦੂਜਾ।
ਹਾਜ਼ਰ ਆ। ਠੀਕ ਆ, ਆ ਵੇਖੋ। ਤੇ ਸੂਆ ਕਿੰਨਵਾਂ ਸੂਈ ਹੈ ਜੀ? ਸੂਆ ਦੂਜਾ। ਸੋਹਣਾ ਦੋਸਤੋ ਅੱਡਰ ਹਵਾਨਾ ਹੈਗਾ ਤੇ ਮੁੱਠੀ ਵਾਲਾ ਥਣ ਬਿਲਕੁਲ, ਤੇ ਫੇਸ ਮੈਂ ਤੁਹਾਨੂੰ ਦਿਖਾ ਦਿੰਦਾ। ਸੂਆ ਇਹ ਵੀ ਦੂਜਾ ਸੂਈ ਹੈ
ਇਹਦਾ ਸੱਤ ਕੁ ਵਜੇ ਦੀ ਚਵਾਈ ਆ ਸਵੇਰੇ ਆਪਣੀ, ਤੇ ਵੱਛੀ ਥੱਲੇ ਉੱਨੀ ਕਿਲੋ ਕੋਈ ਕੰਡੇ ਨਾਲ ਤੋਲ ਕੇ ਲੈ ਜੇ, ਲੀਟਰ ਨਾਲ ਮਿਣ ਕੇ ਲੈ ਜੇ, ਲੀਟਰ ਨਾਲ ਵੀਹ ਚਵਾ ਦੂ।
ਜੀ। ਠੀਕ ਹੈ ਜੀ। ਅੱਜ ਸਵੇਰ ਚਵਾਈ ਕਿੰਨੇ ਵਜੇ ਕਰੀ ਹੈ ਜੀ?
ਛੇ ਕੁ ਵਜੇ।
ਛੇ ਵਜੇ ਜਿਹੜੀ ਚਵਾਈ ਕਰ ਲਈ ਸੀਗੀ ਦੋਸਤੋ।
ਹਾਂ, ਅਜੇ ਟਾਈਮ ਆਪਣੀ ਬੜਾ ਰਹਿੰਦਾ,
ਹਾਂ
ਹੁਣ ਤਾਂ ਡੇਢ ਹੀ ਵੱਜਾ ਜੀ।
ਬਿਲਕੁਲ, ਆ ਡੇਢ ਵਜੇ ਦਾ ਜਿਹੜਾ ਦੋਸਤੋ ਸਮਾਂ ਹੋਇਆ ਅੱਜ ਉਨੱਤੀ ਨਵੰਬਰ ਨੂੰ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਖੋਲ ਕੇ ਤੋੜ ਕੇ ਤੁਹਾਨੂੰ ਦਿਖਾ ਦੇਣੀ ਆ। ਮਗਰ ਬਿਲਕੁਲ ਡੱਬੀ ਜਿਹੜੀ ਵੱਛੀ ਆ, ਤੇ ਵੱਛੀ ਵੀ ਕਿਸੇ ਚੰਗੇ ਸੀਮਨ ਦੀ ਲੱਗਦੀ ਮੈਨੂੰ, ਬਹੁਤ ਵਧੀਆ ਚੰਗੇ ਸੀਮਨ ਦੀ ਵੱਛੀ ਹੋਵੇਗੀ।
ਚੰਗੇ ਸੀ ਮੰਦੀ।
ਠੀਕ ਹੈ ਜੀ, ਆਜੋ ਆਪਾਂ ਹੁਣ ਤੁਹਾਨੂੰ ਦਿਖਾ ਦਈਏ ਵੈੜ। ਆਹ ਵੇਖੋ ਜੀ, ਉੱਚਾ ਕੱਦ ਕਾਠ ਆ, ਕੱਦ ਕਾਠ ਵੱਲੋਂ ਵੇਲ ਵੱਲੋਂ ਪੂਰੀਆਂ ਉੱਚੀਆਂ ਵਹਿੜਾਂ ਨੇ ਦੋਸਤੋ ਦੋਵੇਂ। ਤੇ ਰੇਟ ਆਪਾਂ ਜ਼ਰੂਰ ਪੁੱਛ ਲੈਂਦੇ। ਬਾਈ ਜੀ, ਇਹਦੀ ਕਿੰਨੀ ਡਿਮਾਂਡ ਹੈ ਜੀ?
ਇਹ ਪਚਵੰਜਾ ਹਜ਼ਾਰ।
ਪਚਵੰਜਾ ਹਜ਼ਾਰ ਆ,
ਹਾਂ, ਦੋ ਹਜ਼ਾਰ ਦਾ ਵਿੱਚ ਮਾਨ ਕਰਿਆ, ਤਰਵੰਜਾ ਦੀ ਦੇ ਦਾਂਗੇ।
ਤਰਵੰਜਾ ਦੀ ਲੈ ਦੇ ਆ।
ਹਾਂਜੀ।
ਠੀਕ ਆ ਦੋਸਤੋ, ਪਚਵੰਜਾ ਹਜ਼ਾਰ ਜਿਹੜੀ ਡਿਮਾਂਡ ਹੈਗੀ ਆ ਤੇ ਤਰਵੰਜਾ ਹਜ਼ਾਰ ਜਿਹੜਾ ਦੋ ਹਜ਼ਾਰ ਲੈਸ ਆ।
ਇਹ ਵੀ ਠੰਡੀ ਧੀਰੀ ਬਹੁਤ ਆ।
ਆਹ ਵੇਖੋ, ਕਿਸੇ ਤਰ੍ਹਾਂ ਦਾ ਕੋਈ ਨਿਆਣਾ ਜੂਟ ਪਾਉਣ ਦੀ ਲੋੜ ਹੀ ਨਹੀਂ ਗੀ।
ਕੋਈ ਨਾ ਕੋਈ ਰੱਸੀ ਪਾਓ ਨਾ ਪਾਓ, ਆਪਦੀ ਮਰਜ਼ੀ।
ਹੂੰ ਆਹ ਲਓ ਭਰਾਵੋ, ਆਹ ਥਣਾਂ ਦੀ ਇੱਕ ਵਾਰੀ ਜਿਹੜਾ ਸਾਈਜ਼ ਹੈਗਾ ਜ਼ਰੂਰ ਚੈੱਕ ਕਰੋ। ਲਓ,
ਐ ਪਸਮ ਕੇ ਥਣ ਵਿਰਲਾਂ ਦੇ ਕਰ ਜਾਂਦੀ ਹੈ।
ਠੀਕ ਹੈ ਜੀ। ਆਹ ਲਓ, ਤਰਵੰਜਾ ਹਜ਼ਾਰ ਦੀ ਜਿਹੜੀ ਦੋਸਤੋ ਲਾਸਟ ਲੈ ਤੇ ਹੋਵੇਗਾ ਤੇ ਪਚਵੰਜਾ ਹਜ਼ਾਰ ਮੁੱਲ ਆ, ਦੋ ਹਜ਼ਾਰ ਜਿਹੜੀ ਆ ਦੋਸਤੋ ਇਹਦੇ ਵਿੱਚ ਛੋਟ ਆ।
ਤੇ ਰਾਤ ਇਹੋ ਜਿਹੀਆਂ ਵੱਛੀਆਂ ਦਾ ਲੋਕੀ ਮੈਂ YouTube ਤੇ ਵੇਂਦਾ ਰਹਿੰਦਾ ਪਚਾਸੀ ਨੱਬੇ ਨੱਬੇ ਕਰਨ ਡਏ ਆ, ਪਰ ਆਪਣੇ ਕੋਲ ਮੁੱਲ ਜਾਇਜ਼ ਆ।
ਹੂੰ ਬਿਲਕੁਲ
ਆਪਾਂ ਕੋਈ ਲੋਕਾਂ ਵਾਲਾ ਦਸ ਹਜ਼ਾਰ ਨਹੀਂ ਲੈਣਾ, ਲੈਣਾ ਦੋ ਤਿੰਨ ਹਜ਼ਾਰ ਆ, ਲੈਣਾ ਦਸ ਕੇ।
ਬਿਲਕੁਲ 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 ਬਿਲਕੁਲ। ਬਾਕੀ ਦੋਸਤੋ ਆਹ ਵਹਿੜ ਵਾਲਾ ਇੱਕ ਵਾਰੀ ਆਪਾਂ ਫੇਰ ਆ ਜਾਂਦੇ ਆ ਵੀ ਇਹੋ ਜਿਹੀ ਵਹਿੜ ਦੋਸਤੋ ਕੋਈ ਲੱਖ ਦੀ ਵੀ ਆਪਾਂ ਗੱਲ ਕਰੀਏ ਤੇ ਬਰੀਡ ਦੇ ਵਿੱਚ, ਫੁੱਲ ਬਰੀਡ ਦੇ ਵਿੱਚ ਜਿਹੜੀ ਵਹਿੜ ਆ, ਲੱਖ ਰੁਪਈਆ ਵੀ ਜਿਹੜਾ ਦੋਸਤੋ ਥੋੜ੍ਹਾ ਮੈਨੂੰ ਲੱਗਦਾ, ਜਿਹੋ ਜਿਹਾ ਇਹਨੂੰ ਥਣ ਹਵਾਨਾ ਟੋਟਲ ਲੱਗਾ ਹੈਗਾ। ਤਕਰੀਬਨ ਵੱਡੇ ਗੁਬਾਰੇ ਆ ਜਿਹੜਾ ਦੋਸਤੋ ਹੁਣ ਅੱਜ ਹੀ ਹਵਾਨਾ ਹੈਗਾ, ਪੰਦਰਾਂ ਦਿਨਾਂ ਤੋਂ ਬਾਅਦ ਜਿਹੜਾ ਤੁਹਾਨੂੰ ਆਪ ਸਮਝ ਆ ਜਾਣੀ ਹੈ ਵੀ ਕੀ ਸ਼ੈ ਬਣੀ ਹੈਗੀ ਹੈ ਤੇ ਤੁਰਨਾ ਜਿਹੜਾ ਪਸ਼ੂ ਦਾ ਔਖਾ ਹੋ ਜਾਊਗਾ ਆਪਦਾ ਲੇਵਾ ਲੈ ਕੇ। ਤੇ ਸੋ ਚਾਹਵਾਨ ਵੀਰ ਤੁਸੀਂ ਜ਼ਰੂਰ ਖਰੀਦ ਲਿਓ, ਕਿਉਂਕਿ ਇਹ ਕਿਸੇ ਦੇ ਘਰ ਦਾ ਅੱਗੇ ਸ਼ਿੰਗਾਰ ਬਣੇ, ਉਸ ਤੋਂ ਮੇਰਾ ਵੀਰ ਕੋਈ ਅੱਗੇ ਬਰੀਡ ਤੇ ਕੰਮ ਕਰੇ, ਇਸ ਬਰੀਡ ਨੂੰ ਅੱਗੇ ਏ ਆਈ ਕਰਵਾ ਕੇ ਹੋਰ ਆਪਦੇ ਘਰੇ ਵਾਧਾ ਕਰੇ। ਤੇ ਬਾਈ ਸੁਖਦੇਵ, ਇੱਕ ਸੰਪਰਕ ਨੰਬਰ ਜ਼ਰੂਰ ਦੱਸੀਏ ਜੀ।
ਅਠਾਸੀ ਸੱਤ ਅਠਾਈ ਅੱਸੀ ਪੰਜ ਛਿਆਹਠ, ਅਠਾਸੀ ਸੱਤ ਅਠਾਈ ਅੱਸੀ ਪੰਜ ਛਿਆਹਠ।
ਠੀਕ ਹੈ ਜੀ, ਠੀਕ ਹੈ ਜੀ। ਸੋ ਦੋਸਤੋ ਇਹ ਸਨ ਬਾਈ ਸੁਖਦੇਵ ਸਿੰਘ, ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈ ਜੀ। ਸੋ ਪਸ਼ੂ ਵਪਾਰ ਦਾ ਕੰਮ ਆ ਬਾਈ ਹੋਰਾਂ ਦਾ। ਤੇ ਨੰਬਰ ਜਿਹੜੇ ਦੋਸਤੋ ਸਕਰੀਨ ਤੇ ਬਿਲਕੁਲ ਨੀਚੇ ਵਾਲੇ ਪਾਸੇ ਤੇ ਆਪਾਂ ਚੱਲਦੇ ਕਰ ਦੇਣੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਜੀ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।